ਹਲਕਾ ਸਨੌਰ ਦੀਆਂ ਗੁਰਦੁਆਰਾ ਕਮੇਟੀਆਂ, ਜਥੇਬੰਦੀਆਂ ਤੇ ਅਕਾਲੀ ਵਰਕਰਾਂ ਵੱਲੋਂ ਕਰਵਾਏ ਪਿੰਡ ਭੁੰਨਰਹੇੜੀ ਵਿਖੇ ਪੰਥਕ ਸਮਾਗਮ ਦੇ ਸੰਬੋਧਨ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਸੁਖਬੀਰ ਬਾਦਲ ਤੇ ਵਰਦੇ ਨਜ਼ਰ ਆਏ। ਉਹਨਾਂ ਕਿਹਾ ਕਿ ਸਿਆਸੀ ਲੋਕ ਸਮੇਂ-ਸਮੇਂ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦਿੰਦੇ ਹਨ, ਪਰ ਸ਼੍ਰੋਮਣੀ ਕਮੇਟੀ ਤੇ ਗੁਰੂ ਦੇ ਸਿੱਖ ਕਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਰੁੱਧ ਨਹੀਂ ਗਏ। ਉਹਨਾਂ ਕਿਹਾ ਕਿ ਕੁਝ ਲੋਕ ਹਨ ਜੋ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਕਮੇਟੀ ਦਾ ਨੁਕਸਾਨ ਕਰ ਰਹੇ ਹਨ ਤੇ ਇਸੇ ਨੁਕਸਾਨ ਨੂੰ ਰੋਕਣ ਲਈ ਦੋ ਦਸੰਬਰ ਦਾ ਹੁਕਮਨਾਮਾ ਹੋਇਆ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਕੁਝ ਆਗੂ ਟੀਵੀ ਚੈਨਲਾਂ ਤੇ ਇਹ ਕਹਿੰਦੇ ਨਜ਼ਰ ਆਏ ਕਿ ਜੇਕਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਪਿੱਚ ਤੋਂ ਖੇਡਦੇ ਹਾਂ ਤਾਂ ਸਾਡੀ ਮਾਨਤਾ ਰੱਦ ਹੋ ਜਾਵੇਗੀ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਬੀਜੇਪੀ ਆਰਐਸਐਸ ਦੀ ਪਿੱਚ ਤੇ ਖੇਡਦੀ ਹੈ ਤੇ ਅੱਜ ਹਿੰਦੂ ਰਾਸ਼ਟਰ ਬਣਾਉਣ ਦਾ ਸੁਪਨਾ ਦੇਖ ਰਹੀ ਹੈ। ਸ਼ਿਵ ਸੈਨਾ, ਓਵੈਸੀ, ਟਰੰਪ ਸਾਰੇ ਪਿੱਚ ਤੇ ਖੇਡਦੇ ਹਨ, ਜਦੋਂ ਇਹਨਾਂ ਦੀ ਮਾਨਤਾ ਰੱਦ ਨਾ ਹੋਈ ਤਾਂ ਤੁਹਾਡੀ ਕਿਵੇਂ ਹੋਵੇਗੀ? ਉਹਨਾਂ ਕਿਹਾ ਕਿ ਜੇਕਰ ਕੋਈ ਮਾਨਤਾ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਭਗੌੜੇ ਬਣਾਉਂਦੀ ਹੈ ਤਾਂ ਸਾਨੂੰ ਅਜਿਹੀ ਮਾਨਤਾ ਪਿੱਛੇ ਭੱਜਣਾ ਵੀ ਨਹੀਂ ਚਾਹੀਦਾ।
ਇਹੋ ਜਿਹੇ ਸਿੱਖਾਂ ਦੀ ਕਦੇ ਮੱਤ ਧਾਰਨ ਨਹੀਂ ਕਰੇਗਾ। ਔਰ ਅਫਸੋਸ ਕਿ ਦੋ ਦਸੰਬਰ ਨੂੰ ਹੁਕਮਨਾਮਾ ਆਇਆ ਔਰ ਪੰਜ ਸੱਤ ਘੁਣਤਰੀ ਜਿਹੜੇ ਸੀ ਉਸ ਚ ਘੁਣਤਰਾਂ ਕੱਢਣ ਵਾਸਤੇ ਬਹਿ ਗਏ। ਬੈਠੇ ਕਿੱਥੇ? ਟੀਵੀ ਚੈਨਲਾਂ ਦੇ ਉੱਤੇ। ਤੇ ਕਹਿਣ ਕੀ ਲੱਗ ਪਏ? ਕਹਿੰਦੇ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਪਿੱਚ ਤੋਂ ਅਸੀਂ ਖੇਡੇ, ਸਾਡੀ ਮਾਨਤਾ ਰੱਦ ਹੋ ਜੂਗੀ। ਬੀਜੇਪੀ ਦੀ ਮਾਨਤਾ ਤਾਂ ਰੱਦ ਨਹੀਂ ਹੁੰਦੀ, ਜਿਹੜੀ ਆਰਐਸਐਸ ਦੀ ਪਿੱਚ ਤੇ ਖੇਡਦੀ ਹੈ ਔਰ ਸਰਕਾਰਾਂ ਬਣਾ ਰਹੀ ਹੈ, ਹਿੰਦੂ ਰਾਜ ਜਿਹੜਾ ਹੈ ਸਥਾਪਿਤ ਕਰਨ ਦੇ ਸੁਪਨੇ ਵੇਖ ਰਹੀ ਹੈ। ਤੁਹਾਡੀ ਮਾਨਤਾ ਰੱਦ ਹੋ ਜੂਗੀ, ਤੁਹਾਡੀ ਮਾਨਤਾ। ਸ਼ਿਵ ਸੈਨਾ, ਸ਼ਿਵ ਸੈਨਾ ਨਹੀਂ ਖੇਡਦੀ ਹੈ ਧਰਮ ਦੀ ਪਿੱਚ ਦੇ ਉੱਤੇ, ਉਹਦੀ ਤਾਂ ਕਦੇ ਮਾਨਤਾ ਨਹੀਂ ਰੱਦ ਹੋਈ। ਉਹ ਹੈਦਰਾਬਾਦ ਦਾ ਓਵੈਸੀ, ਉਹ ਨਹੀਂ ਪਿੱਚ ਤੇ ਖੇਡਦਾ। ਕੌਣ ਨਹੀਂ ਖੇਡਦਾ ਪਿੱਚ ਤੇ? ਕੀ ਟਰੰਪ ਨਹੀਂ ਖੇਡਿਆ? ਤੁਹਾਡੀ ਮਾਨਤਾ ਰੱਦ ਹੋ ਜੂ। ਨਾਲੇ ਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੋਏ ਹੁਕਮਨਾਮੇ ਦੇ ਵਿਰੋਧ 'ਚ ਜਾ ਕੇ ਜੇ ਮਾਨਤਾ ਰੱਦ ਹੁੰਦੀ ਹੈ ਤੇ ਫਿਰ ਸੌ ਵਾਰੀ ਹੋ ਜੇ, ਇਹੋ ਜੀ ਮਾਨਤਾ ਤੋਂ ਅਸੀਂ ਲੈਣਾ ਵੀ ਕੀ ਹੈ? ਇਹੋ ਜੀ ਮਾਨਤਾ ਅਸੀਂ ਚਟਣੀ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਭਗੌੜੇ ਬਣਾ ਦੇ। ਕਰਨੀ ਕੀ ਹੈ ਇਹੋ ਜੀ ਮਾਨਸਿਕਤਾ? ਸ਼੍ਰੋਮਣੀ ਅਕਾਲੀ ਦਲ ਰਾਤ ਦਿੱਲੀ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਕਨਵੈਨਸ਼ਨ ਬੁਲਾਈ ਗਈ ਸੀ ਸਰਦਾਰ ਹਰਮੀਤ ਸਿੰਘ ਕਾਲਕਾ ਵੱਲੋਂ। ਬੜਾ ਭਰਵਾਂ ਇਕੱਠ ਸੀ। ਮੈਂ ਉਸ ਇਕੱਠ ਦੇ ਵਿੱਚ ਵੀ ਆਖਿਆ ਸੀ ਕਿ ਹਕੂਮਤਾਂ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦਿੰਦੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਦੇ ਵੀ ਸੁਪਨੇ 'ਚ ਚੁਣੌਤੀ ਦੇਣ ਵਾਸਤੇ ਸੋਚਣਗੇ ਵੀ ਨਹੀਂ। ਇਹ ਚੰਦ ਕੁ ਲੋਕ ਨੇ, ਚੰਦ ਕੁ ਲੋਕ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਚੱਲਦੇ ਹੋਏ ਜਹਾਜ਼ ਨੂੰ ਜਿਹੜਾ ਛੇਕ ਕਰਕੇ ਡੋਬਾ ਦਿੱਤਾ ਹੋਇਆ। ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ।
ਮੈਂ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਕਿਹਾ, ਬਹੁਤ ਜ਼ਰੂਰੀ ਹੈ ਪੰਥ ਦੀ ਜਮਾਤ ਨੂੰ ਬਚਾਉਣਾ, ਔਰ ਇੱਕ ਸ਼ਖਸ ਨੂੰ ਦਸ ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢਿਆ, ਸਿਰਫ ਇਸ ਕਰਕੇ ਨਹੀਂ ਕਿ ਉਹਨੇ ਜਥੇਦਾਰਾਂ ਦਾ ਅਪਮਾਨ ਕੀਤਾ, ਜਥੇਦਾਰਾਂ ਬਾਰੇ ਅਭੱਦਰ ਟਿੱਪਣੀਆਂ ਕੀਤੀਆਂ, ਬਲਕਿ ਇਸ ਕਰਕੇ ਵੀ ਕਿਉਂਕਿ ਉਹਦੀਆਂ ਬੱਕੜਵਾਈਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇੱਥੋਂ ਤੱਕ ਕਿ ਇੱਕ ਸੁਲਝੇ ਤੇ ਸਿਆਣੇ ਲੀਡਰ ਨੂੰ ਜਿਹੜਾ ਸੀ ਪਾਰਟੀ ਦੇ ਵਿੱਚੋਂ ਕੱਢਣ ਵਾਸਤੇ ਜਿਹੜਾ ਸੀ ਪਾਰਟੀ ਨੂੰ ਮਜਬੂਰ ਹੋਣਾ ਪਿਆ ਉਹਦੀ ਜਿੱਦ ਦੇ ਕਾਰਨ। ਮੈਂ ਕਿਹਾ, ਸਿੰਘ ਸਾਹਿਬ, ਇਹ ਭਾਰੇ ਪੱਥਰ ਦੀ ਤਰ੍ਹਾਂ ਜਹਾਜ਼, ਇਹ ਭਾਰੇ ਪੱਥਰ ਦੀ ਤਰ੍ਹਾਂ, ਔਰ ਇਹਨੂੰ ਜਹਾਜ਼ ਚੋਂ ਬਾਹਰ ਕੱਢੋ, ਸ਼ਾਇਦ ਜਹਾਜ਼ ਪਾਣੀ ਤੋਂ ਥੋੜਾ ਉੱਪਰ ਆ ਜੇ। ਔਰ ਜਿਉਂ ਹੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਸ ਪੱਥਰ ਨੂੰ ਬਾਹਰ ਕੱਢਣ ਦਾ ਆਦੇਸ਼ ਜਾਰੀ ਕੀਤਾ, ਪੱਥਰ ਨੇ ਚੀਕਾਂ ਮਾਰੀਆਂ ਕਪਤਾਨ ਨੂੰ, ਮੈਨੂੰ ਬਾਹਰ ਸੁੱਟਿਆ ਜਾ ਰਿਹਾ। ਤੇ ਕਪਤਾਨ ਨੇ ਹੁਕਮ ਚਾੜਤਾ ਵੀ ਨਹੀਂ ਨਹੀਂ, ਇਹ ਪੱਥਰ ਬਾਹਰ ਨਹੀਂ ਕੱਢਣਾਗਾ, ਇਹ ਪੱਥਰ ਬਾਹਰ ਨਹੀਂ ਕੱਢਣਾ। ਪਰ ਕੱਢਣਾ ਪੈਣਾ ਸੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ। ਇੱਥੇ ਫੇਰ ਘੁਣਤਰ ਘੜ ਲਈ। ਕਹਿੰਦੇ ਚਲੋ ਐਂ ਕਰੋ, ਬਾਹਰ ਨਾ ਕੱਢੋ, ਰੱਸਾ ਬੰਨ੍ਹ ਕੇ ਨਾਲ ਹੀ ਲਮਕਾ ਲਓ। ਉਹ ਰੱਸਾ ਬੰਨ੍ਹ ਕੇ ਨਾਲ ਲਮਕਾਇਆ ਹੋਇਆ, ਉਹ ਦੁੱਗਣਾ ਨੁਕਸਾਨ ਕਰੀ ਜਾਂਦਾ, ਕਿਉਂਕਿ ਜਹਾਜ਼ ਜਦੋਂ ਲਹਿਰਾਂ ਦੇ ਨਾਲ ਉੱਪਰ ਥੱਲੇ ਹੁੰਦਾ ਨਾ, ਉਹ ਨਾਲ ਬੰਨਿਆ ਪੱਥਰ ਜਿਹੜਾ ਪਿੱਛੇ ਹਟਦਾ, ਫਿਰ ਠਾਹ ਦੇਣੇ ਜਹਾਜ਼ ਦੇ ਵਿੱਚ ਮਗਰੋਂ ਵੱਜਦਾ ਤੇ ਡੈਂਟ ਪਾਈ ਤੁਰਿਆ ਜਾਂਦਾ, ਚਿੱਬ ਪਾਈ ਤੁਰਿਆ ਜਾਂਦਾ। ਉਹ ਰੱਸਾ ਲਾਹ ਦਿਓ, ਉਹਨੂੰ ਜਾਣ ਦਿਓ ਥੱਲੇ, ਜਦੋਂ ਜਹਾਜ਼ ਸਹੀ ਹੋ ਗਿਆ ਫਿਰ ਚੱਕ ਕੇ ਰੱਖ ਲਾਂਗੇ।